ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਸੰਡੇ, ਸੰਡੇ ਐਜ਼ ਯੂਜ਼ੁਅਲ ਬਹੁਤ ਬਿਜ਼ੀ ਹੁੰਦਾ ਹੈ ਨਾ, ਪਰ ਅੱਜ ਸਾਹਮਣੇ ਘਰੋਂ ਇਨਵੀਟੇਸ਼ਨ ਵੀ ਸੀਗਾ ਵੀ ਉਹਨਾਂ ਦੇ ਘਰ ਭੰਡਾਰਾ ਸੀਗਾ, ਜਾਣਾ ਸੀ। ਮੈਂ ਨਾ ਫਟਾਫਟ ਜਿਵੇਂ ਤਿਵੇਂ ਕਰਕੇ ਕੰਮ ਕੁੰਮ ਤਾਂ ਨਿਪਟਾ ਹੀ ਲਿਆ। ਤੇ ਬਈ ਮੀਂਹ ਨੇ ਸਵੇਰੇ ਸਵੇਰੇ ਤਾਂ ਬਹੁਤ ਫਾਸਟਲੀ ਕੰਮ ਕੀਤਾ। ਮੈਨੂੰ ਲੱਗਦਾ ਸੀਗਾ ਕਿ ਮੈਂ ਬਾਰਾਂ ਕੁ ਵਜੇ ਤੱਕ ਵਿਹਲੀ ਹੋ ਜਾਵਾਂ। ਭਾਈ ਫੇਰ ਤੇ ਆ ਗਿਆ ਮੀਂਹ। ਮੀਂਹ ਕਹਿੰਦਾ ਮੈਂ ਤੁਹਾਡਾ ਦੇਣਾ ਹੀ ਕੀ ਹੈ। ਦਸ ਸਾਢੇ ਦਸ ਹੀ ਸ਼ੁਰੂ ਹੋਇਆ ਸੀ, ਤੇਜ਼ਮ ਤੇਜ਼, ਤੇਜ਼ਮ ਤੇਜ਼, ਹੋਰ ਤੇਜ਼, ਪੂਰਾ ਦਿਨ। ਹੁਣ ਵੀ ਸ਼ਾਇਦ ਪੈਂਦਾ ਹੀ ਹੈ ਮਾੜਾ ਮੋਟਾ ਕਣੀਆਂ। ਅਤੇ ਪੂਰਾ ਦਿਨ ਮੀਂਹ ਪਿਆ ਜਲੰਧਰ ਦੇ ਵਿੱਚ। ਮੈਂ ਫਿਰ ਦੇਖਿਆ ਬਾੜ ਆ, ਜਿੰਨਾ ਏਰੀਏ 'ਚ ਬਾੜ ਆਈ ਹੋਈ ਹੈ, ਵੀ ਮਤਲਬ ਕਿ ਹੜ੍ਹ ਆਏ ਆ ਅਤੇ ਬੰਨ੍ਹ ਟੁੱਟਦੇ ਆ ਸਤਲੁਜ ਅਤੇ ਬਿਆਸ 'ਤੇ ਜਿੱਥੇ ਮਿਲਦੇ ਆ, ਅਤੇ ਉੱਥੇ ਵੀ ਨਾ ਕੋਈ ਸਰਕਾਰ ਦਾ ਬੰਦਾ, ਨਾ ਪ੍ਰਸ਼ਾਸਨ, ਲੋਕ ਆਪ ਮੁਹਾਰੇ ਲੱਗੇ ਆ। ਲੰਗਰ ਲੱਗੇ ਹੋਏ ਆ, ਪਕੌੜੇ ਤਲੀ ਜਾਣ, ਮੈਡੀਕਲ ਖੜ੍ਹੀ ਹੈ, ਵੱਡੇ ਵੱਡੇ ਸੰਤ ਮਹਾਂਪੁਰਸ਼ ਲੱਗੇ। ਪੰਜਾਬ ਨੂੰ ਗੁਰੂਆਂ ਪੀਰਾਂ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਕਹਿੰਦੇ ਕਹਿੰਦੇ ਨਾ, ਅਤੇ ਵੈਸੇ ਸੱਚ ਕਹਿੰਦੇ। ਅਤੇ ਸੰਤ ਮਹਾਂਪੁਰਸ਼ ਲੱਗੇ ਪਏ ਆ ਅਤੇ ਸਰਕਾਰ ਦੀ ਕੋਈ ਡਿਊਟੀ ਨਹੀਂ ਕਿ ਰੁੜਦੇ ਰੁੜ ਦਿਓ, ਜੇ ਸੰਤਾਂ ਨੇ ਬਚਾਉਣੇ ਆ ਆਪਣੀ ਸੰਗਤ ਸੁੰਗਤ ਲਾ ਕੇ ਬਚਾ ਲਓ। ਇਹ ਹਾਲ ਹੈ। ਬਈ ਅੱਜ ਮੈਂ ਦੇਖਿਆ ਵੀ ਇਨਸਾਨੀਅਤ ਵੀ ਜਿੱਦਾਂ ਹੁੰਦੀ ਹੈ, ਕਿਸੇ ਨੇ ਵੀਡੀਓ ਪਾਈ ਹੋਈ ਸੀਗੀ ਅਤੇ ਪਾਣੀ ਵੀ ਇੰਨੀ ਫਾਸਟਲੀ ਚੱਲਦਾ, ਦਰਿਆਵਾਂ ਦੇ ਕੋਲੋਂ ਦੇਖ ਕੇ ਡਰ ਵੀ ਆਉਂਦਾ ਹੈ ਨਾ। ਅਤੇ ਪਰ ਇੱਕ ਹਾਲ ਇੱਦਾਂ ਦਾ ਬਣਿਆ ਹੋਇਆ ਨਾ ਉੱਥੇ, ਸਿਚੁਏਸ਼ਨ ਖਰਾਬ ਲੋਕਾਂ ਦਾ, ਇੱਦਾਂ ਦੇ ਹਾਲਾਤ ਬਣਦੇ ਆ, ਸਿਚੁਏਸ਼ਨ ਖਰਾਬ ਹੈ ਨਾ। ਇਨਸਾਨੀਅਤ ਨਾਤੇ ਇਹ ਗੱਲ ਮੈਂ ਪਹਿਲੇ ਕੀਤੀ। ਅਤੇ ਬਾਕੀ ਅੱਜ ਬਾਬਾ ਜੀ ਦਾ ਗੁਰਪੁਰਬ, ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਅਤੇ ਸਾਰੀ ਸਾਧ ਸੰਗਤ ਸ਼ਰਧਾ ਭਾਵਨਾ ਨਾਲ ਮਨਾਉਂਦੀ ਹੈ। ਅਤੇ ਦਰਬਾਰ ਸਾਹਿਬ ਅੰਮ੍ਰਿਤਸਰ ਲਾਈਟਨਿੰਗ ਕੀਤੀ, ਉਹ 'ਤੇ ਮੈਂ ਟੀ ਵੀ 'ਤੇ ਵੀ ਦੇਖੀ ਅਤੇ ਬਹੁਤ ਇੱਕ ਅੱਛਾ ਮਾਹੌਲ ਸਿਰਜਿਆ ਹੈ ਨਾ। ਸੋਲਾਂ ਸੌ ਚਾਰ ਈਸਵੀ ਦੇ ਵਿੱਚ ਪਹਿਲਾ ਪ੍ਰਕਾਸ਼ ਅੰਮ੍ਰਿਤਸਰ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਹੋਇਆ ਅਤੇ ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਬਣੇ ਔਰ ਗ੍ਰੰਥ ਸਾਹਿਬ ਦੇ ਆਦਿ ਗ੍ਰੰਥ ਸਾਹਿਬ ਇਹਨੂੰ ਕਿਹਾ ਜਾਂਦਾ, ਜਿਹੜੇ ਗ੍ਰੰਥ ਸਾਹਿਬ ਦਾ ਅਸੀਂ ਪ੍ਰਕਾਸ਼ ਪੁਰਬ ਮਨਾਉਂਦੇ ਹਾਂ, ਆਦਿ ਗ੍ਰੰਥ ਸਾਹਿਬ ਦੇ ਨਾਮ ਨਾਲ ਜਾਣੇ ਜਾਂਦੇ ਆ। ਅਤੇ ਚੌਦਾਂ ਸੌ ਤੀਹ ਅੰਗ ਨੇ।
ਔਰ ਭਾਈ ਗੁਰਦਾਸ ਜੀ ਨੇ ਇਹਨੂੰ ਲਿਖਿਆ ਸੀ। ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਸੀ, ਹੈੱਡ ਗ੍ਰੰਥੀ, ਤੇ ਦਰਬਾਰ ਸਾਹਿਬ ਅੰਮ੍ਰਿਤਸਰ 'ਚ ਸੋਲਾਂ ਸੌ ਚਾਰ 'ਚ ਇਹਨਾਂ ਦਾ ਪ੍ਰਕਾਸ਼ ਹੋਇਆ। ਤੇ ਇਹਦੇ ਵਿੱਚ ਪੰਜ ਸੌ ਸਾਲ ਦੇ ਸੰਤ ਮਹਾਂਪੁਰਸ਼ ਪਿੱਛੇ ਜਿਹੜੇ ਹੋਏ ਆ, ਉਹਨਾਂ ਦੀ ਬਾਣੀ, ਗੁਰੂ ਅਰਜਨ ਦੇਵ ਜੀ ਦੀ ਬਾਣੀ, ਸੁਖਮਨੀ ਸਾਹਿਬ ਤੇ ਬਹੁਤ ਸਾਰੇ ਸੰਤਾਂ ਮਹਾਂਪੁਰਸ਼ਾਂ ਦੀ ਪਟਵਾਈਆਂ ਤੇ ਹੋਰ ਬਹੁਤ ਸੰਤਾਂ ਮਹਾਂਪੁਰਸ਼ਾਂ ਦੀ ਬਾਣੀ। ਠੀਕ ਹੈ ਨਾ? ਆਪਾਂ ਗੱਲ ਕਰ ਰਹੇ ਸੀ ਗ੍ਰੰਥ ਸਾਹਿਬ ਦੀ ਤੇ ਧਿਆਨ ਨਹੀਂ ਰਿਹਾ। ਵੈਸੇ ਤਾਂ ਗੁਰੂ ਸਾਹਿਬ ਬਹੁਤ ਮਹਾਨ ਹੈ ਤੇ ਉਹਨਾਂ ਤੇ ਗੱਲ ਹੈ ਵਿਸ਼ਵਾਸ ਦੀ। ਜਦੋਂ ਅਸੀਂ ਵਿਸ਼ਵਾਸ ਨਹੀਂ ਕਰਦੇ, ਬਾਬਾ ਜੀ ਕਹਿੰਦੇ ਵੀ ਇਹ ਮੇਰੇ ਤੇ ਟਰਸਟ ਨਹੀਂ ਕਰਦਾ, ਪਰ ਕੁਛ ਹੱਦ ਤੱਕ ਬਾਬਾ ਜੀ ਤੁਸੀਂ ਵੀ ਜਿਹੜੇ ਜਿਹੜੇ ਵਿਸ਼ਵਾਸ ਕਰਦੇ ਆ, ਉਹਨਾਂ ਦਾ ਵਿਸ਼ਵਾਸ ਕਿਉਂ ਤੋੜ ਦਿੰਦੇ ਹੋ, ਹੈ ਨਾ? ਲੋਕੀ ਕਹਿੰਦੇ ਆ ਤੂੰ ਚੀਜ਼ ਮੰਗਦਾ। ਬੱਚੇ ਮਾਂ-ਬਾਪ ਤੋਂ ਚੀਜ਼ਾਂ ਹੀ ਮੰਗਦੇ ਹੁੰਦੇ ਆ ਬਾਬਾ ਜੀ। ਬੱਚੇ ਕਿਸੇ ਵੀ ਉਮਰ 'ਚ ਚਲੇ ਜਾਣ, ਉਹ ਮਾਂ-ਬਾਪ ਤੋਂ ਚੀਜ਼ਾਂ ਹੀ ਮੰਗਦੇ ਆ। ਬੱਚਿਆਂ ਦਾ ਗੁਜ਼ਾਰਾ ਨਹੀਂ ਹੁੰਦਾ। ਬੱਚੇ ਤੁਹਾਡੇ ਤੋਂ ਹਰ ਚੀਜ਼ ਦੀ ਡਿਮਾਂਡ ਕਰਦੇ ਆ। ਤੁਸੀਂ ਦੇਣ ਵਾਲੇ ਹੋ, ਤੁਸੀਂ ਮਹਾਨ ਹੋ ਤੇ ਜ਼ਰੂਰ ਦਿਓਗੇ ਇੱਕ ਦਿਨ। ਕਦੀ ਹੋ ਨਹੀਂ ਸਕਦਾ ਕਿਸੇ ਦੀ ਝੋਲੀ ਖਾਲੀ ਰਹਿ ਗਈ ਹੋਵੇ ਗੁਰੂ ਦੇ ਗੁਰੂ ਦੇ ਦੁਆਰੇ 'ਤੇ ਜਾ ਕੇ। ਤੇ ਹਮੇਸ਼ਾ ਹੀ ਲੋਕਾਂ ਦੀਆਂ ਝੋਲੀਆਂ ਭਰਦੀਆਂ ਆਈਆਂ ਬਾਬਾ ਜੀ ਤੁਹਾਡੇ ਦਰ 'ਤੇ ਆ ਕੇ। ਪਰ ਸਾਡੀ ਅੱਜ ਤੱਕ, ਤੁਸੀਂ ਜਾਣਦੇ ਹੋ, ਸੱਚ ਕਿਸੇ ਨੂੰ ਕਹਿ ਕੇ ਨਹੀਂ ਸੁਣਾਉਣਾ। ਸੱਚ ਤੁਹਾਨੂੰ ਦੱਸਾਂਗੇ ਜਾਂ ਤੁਹਾਡੇ ਤੋਂ ਮੰਗਾਂਗੇ ਤਾਂ ਵੀ। ਤੁਹਾਡਾ ਅੱਜ ਪ੍ਰਕਾਸ਼ ਪੁਰਬ ਹੈ, ਤੁਹਾਨੂੰ ਲੱਖ ਲੱਖ ਵਧਾਈਆਂ। ਸਾਧ ਸੰਗਤ ਮਨਾ ਰਹੀ ਹੈ ਦਰਬਾਰ ਸਾਹਿਬ 'ਤੇ, ਬਹੁਤ ਅੱਛੀ ਲਾਈਟਿੰਗ ਹੋਈ ਤੇ ਮਨ ਨੂੰ ਬਹੁਤ ਚੰਗਾ ਲੱਗਾ। ਤੇ ਅਗੇਨ ਤੁਹਾਨੂੰ ਬਹੁਤ ਬਹੁਤ ਵਧਾਈਆਂ ਬਾਬਾ ਜੀ। ਤੇ ਬਾਕੀ ਰਹੀ ਗੱਲ ਹੁਣ ਹੜ੍ਹਾਂ ਦੀ ਕਰਦੇ ਆ। ਪੰਜਾਬ ਹੜ੍ਹਾਂ ਦੀ ਮਾਰ ਹੇਠ, ਨਾ ਕੋਈ ਪ੍ਰਬੰਧ। ਮੈਨੂੰ ਗੁਰੂ ਅਰਜਨ ਦੇਵ ਦੀ ਇੱਕ ਮਹਾਨ ਦੇਣ ਸੀਗੇ ਪੰਥ ਨੂੰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਅਡਿੱਗ ਅਟਲ ਤੇ ਮਹਾਨ ਗ੍ਰੰਥ, ਜਿਸ ਦੇ ਵਿੱਚ ਸਭ ਸੰਤ ਮਹਾਂਪੁਰਸ਼ ਉਸ ਸਮੇਂ ਪੰਜ ਸੌ ਸਾਲ ਤੱਕ ਜਿੰਨੇ ਵੀ ਸੰਤ ਮਹਾਂਪੁਰਸ਼ ਹੋਏ ਆ, ਉਹਨਾਂ ਦੀ ਬਾਣੀ ਹੈ। ਤੇ ਇੱਕ ਇਤਿਹਾਸ ਪੰਜਾਬ ਦੇ ਕੀ ਹਾਲਾਤ ਸੀ, ਗੁਰੂਆਂ ਦੀ ਬਾਣੀ ਚੋਂ ਝਲਕਦਾ ਤੇ ਬਾਕੀ ਮਹਾਂਪੁਰਸ਼ਾਂ ਦੀ ਬਾਣੀ ਹੈ, ਕੋਈ ਗੁਜਰਾਤੀ, ਕਈ ਭਾਸ਼ਾਵਾਂ ਦੇ ਵਿੱਚ ਹੈ। ਤੇ ਬਾਬਾ ਜੀ ਜੋ ਹਾਲਾਤ ਅੱਜ ਬਣੇ ਆ, ਅੱਜ ਤੁਹਾਡੇ ਪ੍ਰਕਾਸ਼ ਪੁਰਬ 'ਤੇ ਇਹੀ ਅਰਦਾਸ ਕਰਦੇ ਹਾਂ, ਉਹ ਸਾਰੇ ਹਾਲਾਤ ਸਿੱਧੇ ਕਰ ਦਿਓ ਤੇ ਜਿਹੜੀ ਮੁਸ਼ਕਲਾਤ ਬਣਦੀਆਂ ਨੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ, ਉਹ ਸਭ ਦੂਰ ਕਰ ਦਿਓ ਤੇ ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਕਰ ਦਿਓ। ਮਹਾਰਾਜ, ਅੱਜ ਤੁਹਾਡਾ ਪ੍ਰਕਾਸ਼ ਪੁਰਬ ਹੈ ਤੇ ਬਾਬਾ ਜੀ ਤੁਹਾਨੂੰ ਲੱਖ ਲੱਖ ਵਧਾਈ। ਤੇ ਇੱਕ ਅੱਡੇ ਇੱਕ ਅਟਲ ਵਿਸ਼ਵਾਸ ਤੁਹਾਡੇ ਤੇ ਹਮੇਸ਼ਾ ਹੈ, ਹੈ ਨਾ? ਹਰ ਇੱਕ ਬੰਦੇ ਨੂੰ ਹੁੰਦਾ ਆਪਣੇ ਆਪਣੇ ਧਰਮ ਰਿਲੀਜਨ 'ਤੇ, ਤੇ ਜਦੋਂ ਸਾਰੇ ਹੀ ਦੁੱਖ ਤਕਲੀਫਾਂ ਦੂਰ ਕਰ ਦੋਗੇ ਤਾਂ ਮਹਾਰਾਜ ਬਿਆਨ ਨਹੀਂ ਕਰ ਸਕਦੀ ਕਿ ਤੁਹਾਡੇ 'ਤੇ ਕਿੰਨਾ ਵਿਸ਼ਵਾਸ ਹੋ ਜਾਏਗਾ ਔਰ ਕਰੋਗੇ ਇੱਕ ਦਿਨ। ਗੁਰੂ ਸਾਹਿਬ ਦਾ ਨੂੰ ਮੰਨਣਾ, ਕਈ ਲੋਕ ਬੜਾ ਸ਼ੋਅ ਕਰਦੇ ਨੇ ਕਿ ਮੈਂ ਹੀ ਸਭ ਤੋਂ ਵੱਡਾ ਭਗਤ ਹਾਂ ਉਹਨਾਂ ਦਾ, ਜਾਂ ਮੈਂ ਹੀ ਸਭ ਤੋਂ ਜ਼ਿਆਦਾ ਬਾਬਾ ਜੀ ਨੂੰ ਮੰਨਦਾ ਤੇ ਮੈਂ ਇੱਕ ਮਹਾਨ ਸਿੱਖ ਹਾਂ, ਆਪਣੇ ਬੋਲ ਬਾਣੇ ਤੋਂ ਜਾਂ ਵੈਸੇ ਵੀ। ਤੇ ਕਈ ਲੋਕੀ ਬੜੀ ਸ਼ੋਅ ਕਰਦੇ ਨੇ, ਪਰ ਗੁਰੂ ਜੀ ਬਾਬਾ ਜੀ ਸਭ ਦੇ ਨੇ, ਠੀਕ ਹੈ ਨਾ? ਤੇ ਜਿਹੜੇ ਸੰਤ ਮਹਾਂਪੁਰਸ਼ ਜਾਂ ਗੁਰੂ ਪੀਰ ਹੁੰਦੇ ਆ, ਉਹ ਸਾਰਿਆਂ ਦੇ ਹੁੰਦੇ ਆ ਤੇ ਗੁਰੂ ਜੀ ਸਾਰਿਆਂ ਦੇ ਆ। ਜਿਹੜੇ ਉਹਨਾਂ ਦਾ ਓਟ ਆਸਰਾ ਲੈ ਕੇ ਚੱਲਦੇ ਆ ਨਾ, ਉਹ ਕਦੇ ਵੀ ਕਿਸੇ ਮੁਸੀਬਤ ਵਿੱਚ ਨਹੀਂ ਫਸਦੇ। ਉਹਨਾਂ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ ਕਦੀ ਡੋਲਦੇ ਨਹੀਂ। ਤੇ ਨਾ ਹੀ ਕਦੀ ਆਪਣਾ ਮਨ ਡਲਾਉਂਦੇ ਆ, ਨਾ ਕਿਸੇ ਨੂੰ ਨੈਗੇਟਿਵ ਥਿੰਕਿੰਗ ਦਿੰਦੇ।
ਦਲੇਰੀ ਵਾਲੀ ਕੌਮ ਹੁੰਦੀ ਹੈ ਸਿੱਖ ਰਿਲੀਜਨ ਦੇ ਵਿੱਚ, ਅਤੇ ਕਦੀ ਵੀ ਡੋਲਣਾ ਨਹੀਂ ਚਾਹੀਦਾ। ਡੋਲਣ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਹਮੇਸ਼ਾ ਹੀ ਕਿਸੇ ਨਾਲ ਵੀ ਲੜਦੇ ਰਹੋਗੇ। ਤੁਸੀਂ ਆਪਣੀ ਗੱਲ ਨੂੰ ਸਮਝਾ ਸਕਦੇ ਹੋ, ਤੁਸੀਂ ਆਪਣੀ ਗੱਲ ਨੂੰ ਕਹਿ ਸਕਦੇ ਹੋ। ਅਤੇ ਉਵੇਂ ਹੀ ਜਿਵੇਂ ਤੁਸੀਂ ਕਿਸੇ ਟੀਚਰ ਨੂੰ ਆਨਸਰ ਸੁਣਾਉਂਦੇ ਆ ਨਾ, ਉਵੇਂ ਹੀ ਦੁਨੀਆ ਸਾਹਮਣੇ ਆਪਣਾ ਪੱਖ ਰੱਖੋ, ਜੇ ਤੁਸੀਂ ਗਲਤ ਵੀ ਹੋ। ਅਤੇ ਚਾਹੇ ਥੋੜ੍ਹੇ ਸ਼ਬਦਾਂ 'ਚ ਜਾਂ ਜ਼ਿਆਦਿਆਂ 'ਚ। ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਪੰਜਾਬੀ ਖੁਦ ਹੀ ਹੰਭਲਾ ਮਾਰ ਕੇ ਆਪਣੀ ਮਦਦ ਆਪ ਕਰਦੇ ਆ, ਬੰਨ੍ਹ ਵੀ ਬੰਨ੍ਹ ਰਹੇ ਆ। ਅਤੇ ਜਦੋਂ ਕਿਸੇ ਹੋਰ ਸਟੇਟ ਵਿੱਚ ਬਾੜ੍ਹ ਆ ਜਾਂਦੀ ਹੈ ਜਾਂ ਉਹ ਸਟੇਟ ਮੁਸੀਬਤ 'ਚ ਹੁੰਦਾ, ਤਾਂ ਸਭ ਤੋਂ ਪਹਿਲਾਂ ਪੰਜਾਬੀ ਹੀ ਭੱਜੇ ਜਾਂਦੇ ਆ ਅਤੇ ਉਹਨਾਂ ਦੀ ਮਦਦ ਕਰਦੇ ਆ। ਪਰ ਕਦੀ ਵੀ ਕੋਈ ਦੂਜੇ ਸਟੇਟ ਦਾ ਆਇਆ ਵੀ ਅਸੀਂ ਤੁਹਾਨੂੰ ਬਚਾਉਣ ਆਏ ਹਾਂ ਜਾਂ ਤੁਹਾਡੀ ਮਦਦ ਕਰਨ ਆਏ ਹਾਂ ਅਤੇ ਜਾਂ ਕੋਈ ਵੀ ਚੀਜ਼ ਹੈ ਉਹ ਅਸੀਂ ਤੁਹਾਡੇ ਲਈ ਕਰਨ ਆਏ ਹਾਂ, ਇੱਦਾਂ ਕਦੀ ਹੁੰਦਾ ਹੀ ਨਹੀਂ ਹੈ। ਅਤੇ ਪਰਮਾਤਮਾ ਦੀ ਦਇਆ ਨਾਲ ਪੰਜਾਬੀ ਇੰਨਾ ਹੰਭਲਾ ਮਾਰਦੇ ਆ, ਆਪਣੇ ਆਪ ਨੂੰ ਖੁਦ ਬਚਾ ਲੈਂਦੇ ਆ। ਬੰਨ੍ਹ ਟੁੱਟ ਗਿਆ, ਗੁਰਦੁਆਰਿਆਂ 'ਚ ਅਨਾਉਂਸਮੈਂਟ ਹੁੰਦੀ ਹੈ ਅਤੇ ਲੋਕ ਸਾਧ ਸੰਗਤ, ਸੰਤ ਮਹਾਂਪੁਰਸ਼ ਆਪਣੀ ਸੰਗਤ ਨੂੰ ਲੈ ਕੇ ਉੱਥੇ ਪਹੁੰਚਦੇ ਆ। ਅਤੇ ਦੇਖੋ ਲੰਗਰ ਲੱਗ ਜਾਂਦੇ ਆ ਅਤੇ ਕਿਧਰੇ ਵਰਕ ਜਿਹੜਾ ਸ਼ਰਮਦਾਨ ਜਿਹਨੂੰ ਕਹਿੰਦੇ ਆ, ਆਪਣੇ ਆਪ ਹੀ ਕੰਮ ਕਰਦੇ ਆ, ਆਪਣੀ ਦਿਹਾੜੀ ਭੰਨ ਕੇ ਆਪਣੇ ਆਪ ਦਾ ਬਚਾਅ ਹੀ ਸਮਝੋ ਕਰਦੇ ਆ, ਪਰ ਜ਼ਰੂਰ ਸ਼ਰਮਦਾਨ ਕਰਦੇ। ਮਹਾਨ ਨੇ ਪੰਜਾਬੀ, ਦੁਨੀਆ ਦੇ ਕਿਸੇ ਵੀ ਕੋਨੇ 'ਚ ਜਾ ਕੇ ਪ੍ਰੋਗਰੈਸ ਬਹੁਤ ਕਰਦੇ ਆ। ਅਤੇ ਬਾਕੀ ਰਹੀ ਗੱਲ ਅਮਰੀਕਾ 'ਚ ਹਰਜਿੰਦਰ ਸਿੰਘ, ਗਲਤੀ ਤਾਂ ਚਲੋ ਹੋਈ ਕਿ ਉਹਦੇ ਕੋਲੋਂ ਤਿੰਨ ਬੰਦੇ ਹੋ ਗਏ ਇੱਦਾਂ, ਪਰ।